ਇੱਕ ਤੇ ਦੋਸਤਾਂ ਦਾ ਕਮੈਂਟ ਹੀ ਸੀਗਾ, ਭਾਨਾ ਸਿੱਧੂ ਬਾਰੇ ਪੁੱਛ ਰਹੇ ਸੀਗੇ। ਉਹ ਮਸਲਾ ਵੀ ਈਸਾਈ ਧਰਮ ਦੇ ਨਾਲ ਜੁੜਿਆ ਹੋਇਆ, ਉਹਨਾਂ ਦਾ ਕੋਈ ਕ੍ਰਿਸਮਸ ਦੇ ਕਰਕੇ ਮਿੰਟੂ ਜੀ ਕੋਈ ਸ਼ੋਭਾ ਯਾਤਰਾ ਸੀ, ਉਹਦੇ ਬਾਰੇ ਭਾਨਾ ਸਿੱਧੂ ਨੇ ਕਿਹਾ ਕਿ ਅਸੀਂ ਵਿਰੋਧ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਕਾਰਨ ਤੇ ਹੁਣ ਉਹੀ ਦੱਸ ਸਕਦੇ ਨੇ, ਪਰ ਉਹਨਾਂ ਕਿਹਾ ਅਸੀਂ ਵਿਰੋਧ ਕਰਾਂਗੇ ਤਾਂ ਇੱਧਰੋਂ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ ਕਿ ਤੁਸੀਂ ਵਿਰੋਧ ਕਿਵੇਂ ਕਰੋਗੇ।
ਕਿਉਂ? ਕਾਰਨ
ਉਸ ਮਾਮਲੇ ਦੇ ਵਿੱਚ ਜਿਹੜੇ ਈਸਾਈ ਭਾਈਚਾਰੇ ਵਾਲੇ ਦੋਸਤ ਮਿੱਤਰ ਨੇ ਉਹ ਕੁਛ ਬੁੱਤ ਸਾੜਨ ਲੱਗੇ ਸੀ। ਉਹਦੇ ਵਿੱਚ ਇੱਕ ਬੁੱਤ ਜਿਹੜਾ ਸੀ, ਇੱਕ ਤਾਂ ਭਾਨਾ ਸਿੱਧੂ ਦਾ ਵੀ ਸ਼ਾਇਦ, ਇੱਕ ਕੋਈ ਹੋਰ ਪਰਸਨ ਨੇ, ਤੇ ਇੱਕ ਉਹਦੇ 'ਤੇ ਤਸਵੀਰ ਲੱਗੀ ਹੋਈ ਸਿੱਧੂ ਮੂਸੇਵਾਲੇ ਦੇ ਮਾਤਾ ਦੀ।
ਉਹ ਕਿਉਂ?
ਪਤਾ ਨਹੀਂ, ਬਸ ਇਹ ਨਹੀਂ ਪਤਾ ਲੱਗਿਆ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਦਾ ਇਸ ਸਾਰੇ ਸੰਦਰਭ ਨਾਲ ਕੀ ਸੰਬੰਧ ਸੀ। ਇਹ ਸਭ ਤੋਂ ਵੱਡਾ ਸਵਾਲ ਹੀ ਹੈ।
ਹੱਦ ਹੋ ਗਈ ਆ। ਇਹ ਕੀ ਚੱਲਣ ਡਿਆ ਪਿਆ ਪੰਜਾਬ 'ਚ
ਹੂੰ
ਯਾਰ? ਦੇਖੋ, ਮੈਨੂੰ ਜੋ, ਕਿਉਂਕਿ ਮੈਨੂੰ ਸਾਰੇ ਐਪੀਸੋਡ ਦਾ ਨਹੀਂ ਪਤਾ, ਮੈਂ ਤਾਂ ਹੀ ਦੋ ਵਾਰੀ ਕਿਉਂ ਕਿਹਾ, ਠੀਕ ਹੈ ਜੀ।
ਜੀ।
ਮੈਂ ਇੱਕ ਜਸਟ ਮਤਲਬ ਕਿ ਸੋਸ਼ਲ ਮੀਡੀਆ ਤੇ ਬਿਲਕੁਲ ਤੁਸੀਂ ਉਹ ਕਮੈਂਟ ਚੋਂ ਲਿਆ, ਮੈਨੂੰ ਇਹਦੇ ਤੇ ਥੋੜਾ ਕਰਨਾ ਪਵੇਗਾ ਵਰਕਆਊਟ, ਫਿਰ ਪਤਾ ਲੱਗੇਗਾ।
ਮੈਨੂੰ ਜਿੰਨੀ ਕੁ ਜਾਣਕਾਰੀ ਸੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਹੂੰ ਜੀ।
ਪਰ ਇੱਕ ਗੱਲ ਮੈਨੂੰ ਸਮਝ ਆ ਗਈ ਕਿ ਅਸਲ ਦੇ ਵਿੱਚ ਵਿਰੋਧ ਦੀ ਵਜ੍ਹਾ ਕਿਸ ਕਿਸੇ ਆਧਾਰ ਤੇ ਹੋਏਗੀ, ਤਾਂ ਆਧਾਰ ਕੀ ਹੋ ਸਕਦਾ ਕਿ ਉਹਨਾਂ ਦਿਨਾਂ ਦੇ ਵਿੱਚ ਆਪਣੇ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਸਮਾਗਮ ਚੱਲ ਰਿਹਾ ਹੁੰਦਾ ਹੈ, ਆਪਣਾ ਪੰਦਰਵਾੜਾ ਹੁੰਦਾ ਹੈ ਨਾ, ਠੀਕ ਹੈ ਨਾ।
ਹੂੰ ਹੂੰ ਹਾਂਜੀ, ਸਮਾਗਮ ਹੁੰਦੇ ਨੇ ਉਹ ਦਿਨਾਂ ਦੇ ਵਿੱਚ। ਹਾਂਜੀ।
ਇਹ ਤੇ ਫਿਰ ਬਹੁਤ ਲੰਮੇ ਸਮੇਂ ਤੋਂ ਚੱਲਦਾ ਹੈ ਨਾ,
ਹੂੰ ਉਹ ਉਹ ਜਿਹੜਾ ਈਸਾਈ ਧਰਮ ਦਾ ਇਹ ਸਮਾਗਮ ਵੀ ਕਹਿ ਲਓ ਜਾਂ ਧਰਮ ਹੈ ਜਾਂ ਇਹਨਾਂ ਦਾ ਤਿਉਹਾਰ ਕਹਿ ਲਓ, ਹੈ ਨਾ, ਇਹ ਇਸ ਦਿਨਾਂ 'ਚ ਆਉਂਦਾ ਹੀ ਆ ਉਹ ਤਿਉਹਾਰ ਵਰ।
ਬਹੁਤ ਲੰਮੇ ਸਮੇਂ ਤੋਂ ਚੱਲਦਾ ਹੈ। ਨਹੀਂ, ਭਾਨਾ ਸਿੱਧੂ ਹੋਰਾਂ ਨੂੰ ਥੋੜਾ, ਚਲੋ ਆਪਾਂ ਤੇ ਗੁਜ਼ਾਰਿਸ਼ ਕਰ ਸਕਦੇ ਹਾਂ, ਕਿਸੇ ਨੇ ਕਿਸ ਤਰ੍ਹਾਂ ਕੰਮ ਕਰਨਾ ਹੈ ਉਹ ਆਪਣੇ ਪੱਧਰ ਤੇ ਕਰਨ, ਕਿ ਮੁਹਰਮ ਆਉਂਦਾ ਹੈ ਇਸਲਾਮ ਦੇ ਵਿੱਚ, ਉਹ ਉਹਨਾਂ ਦਾ ਬਹੁਤ ਕਹਿ ਲਓ ਸੋਗਮਈ ਟਾਈਪ ਦਾ ਕੁਰਬਾਨੀਆਂ ਵਾਲਾ ਸਮਾਂ ਤੁਸੀਂ ਦੇਖਿਆ ਹੋਣਾ।
ਹੂੰ ਹੂੰ ਜੀ। ਹੂੰ ਜੀ।
ਤਾਂ ਬਈ ਇਹ ਕੌਮਾਂ ਚ ਆਉਂਦੇ ਨੇ ਤਿਉਹਾਰ,
ਹੂੰ
ਤਾਂ ਸਾਰੇ ਆਪਾਂ ਪੰਜਾਬ ਦੇ ਵਿੱਚ ਇਹੋ ਜਿਹੇ ਮੌਕੇ ਤੇ ਵਿਆਹ ਸ਼ਾਦੀ ਦੇ ਸਮਾਗਮ ਵੀ ਟਾਲਦੇ ਆ, ਠੀਕ ਹੈ ਨਾ ਜੀ।
ਜੀ। ਹੂੰ
ਚਲੋ ਕੰਮਕਾਰ ਵੀ ਚੱਲਦੇ ਆ, ਪਰ ਕਦੇ ਆ ਨੌਬਤਾਂ ਨਹੀਂ ਆਈਆਂ, ਕਿਉਂਕਿ ਉਹਨਾਂ ਦਾ ਉਹਨਾਂ ਦਿਨਾਂ 'ਚ ਤਿਉਹਾਰ ਹੁੰਦਾ ਕ੍ਰਿਸਮਸ ਦਾ, ਠੀਕ ਹੈ ਜੀ।
ਹੂੰ
ਗਾ ਆਪਾਂ ਜੇ ਦੇਖੀਏ ਇਕੱਤੀ ਦਸੰਬਰ ਨੂੰ, ਉਹ ਵੀ ਈਸਾਈ ਬਹੁਤ ਸ਼ਿੱਦਤ ਦੇ ਨਾਲ ਮਨਾਉਂਦੇ ਆ ਦੋ ਤਿਉਹਾਰ।
ਮਨਾਉਂਦੇ
ਆਪਾਂ ਦੇਖੀਏ ਤਾਂ ਕ੍ਰਿਸਮਸ ਦੀਆਂ ਛੁੱਟੀਆਂ ਹੁੰਦੀਆਂ ਨੇ ਆਪਣੇ ਇੰਡੀਆ 'ਚ ਵੀ,
ਹੁੰਦੀਆਂ ਜੀ।
ਠੀਕ ਹੈ ਨਾ ਜੀ। ਸਿਆਲਾਂ ਦੀਆਂ ਛੁੱਟੀਆਂ ਜਿਹਨੂੰ ਆਪਾਂ ਕਹਿੰਦੇ ਉਹ ਤਕਰੀਬਨ ਕ੍ਰਿਸਮਸ ਦੀਆਂ ਛੁੱਟੀਆਂ ਬਣ ਜਾਂਦੀਆਂ ਨੇ।
ਉਹੀ ਆ ਫਿਰ ਧਰਮ ਨਿਰਪੱਖਤਾ ਉਹੀ ਦੇ। ਹੂੰ ਜੀ।
ਤਾਂ ਮਤਲਬ ਕਿ ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਨੂੰ ਜਿੰਨਾ ਵਧਾਓਗੇ ਨਾ ਤੁਸੀਂ, ਇਹ ਪੰਜਾਬ ਲਈ ਯਾਰ ਕੋਈ ਫਾਇਦੇਮੰਦ ਮਾਹੌਲ ਨਹੀਂ ਹੈਗਾ।
ਹੂੰ
ਮੈਂ ਤੇ ਜੋ ਮਤਲਬ ਹੁਣ ਮੈਨੂੰ ਨਹੀਂ ਪਤਾ ਐਗਜ਼ੈਕਟ ਉਹਨਾਂ ਦੇ।
ਹੂੰ ਆ ਆ ਮਿੱਤਰ ਇੱਕ ਦੱਸ ਰਹੇ ਨੇ, ਮੈਂ ਕਮੈਂਟ ਮਾਫ ਕਰਨਾ ਵਿੱਚ ਹੀ ਪੜ੍ਹ ਦੇਣਾ ਤੁਹਾਡੀ ਗੱਲ ਦੇ।
ਹਾਂਜੀ,
ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਭਾਨਾ ਕਹਿ ਰਿਹਾ ਕਿ ਸ਼ਹੀਦੀ ਦਿਹਾੜੇ ਚੱਲਦੇ ਨੇ, ਤੁਸੀਂ ਪ੍ਰੋਗਰਾਮ ਆਪਣੇ ਨਹੀਂ ਕਰ ਸਕਦੇ।
ਆ ਦੇਖ ਲਓ, ਮੇਰਾ ਇੱਕ ਅੰਦਾਜ਼ਾ ਸੀਗਾ, ਮੇਰਾ ਇੱਕ ਅੰਦਾਜ਼ਾ ਸੀਗਾ ਨਾ ਕਿ ਕਿਉਂਕਿ ਪਤਾ ਲੱਗ ਜਾਂਦਾ ਹੁੰਦਾ
ਹੂੰ ਆਹੋ, ਇਸ ਉਹ ਵਿਰੋਧ ਦਾ ਕਾਰਨ ਮੈਨੂੰ ਵੀ ਇਹੀ ਲੱਗਿਆ ਸੀਗਾ ਕਿ
ਵਿਰੋਧ ਦਾ ਕਾਰਨ, ਕਿਉਂਕਿ ਹੋਰ ਵਿਰੋਧ ਦਾ ਕਾਰਨ ਕੁਝ ਹੋ ਹੀ ਨਹੀਂ ਸਕਦਾ।
ਹੂੰ
ਪਰ ਮੇਰੇ ਖਿਆਲ ਦੇ ਨਾਲ ਇਹ ਵਿਰੋਧ ਯਾਰ ਠੀਕ ਨਹੀਂ ਹੈ ਭਾਈਚਾਰੇ ਵਾਸਤੇ।
ਜੀ।
ਚਲੋ ਉਹ ਕਰਦੇ ਨੇ, ਠੀਕ ਹੈ, ਉਹਨਾਂ ਦਾ ਆਪਣਾ ਦਿਨ ਆ, ਸਾਰਾ ਪੰਜਾਬ ਤੇ ਨਹੀਂ ਨਾ ਉਹਦੇ 'ਚ ਸ਼ਾਮਲ ਹੁੰਦਾ।
ਹੂੰ
ਮੈਂ ਜਿਵੇਂ ਕਿਹਾ ਕਿ ਹਰੇਕ ਧਰਮ ਦੇ ਵਿੱਚ ਕੁਰਬਾਨੀਆਂ ਦਾ ਜਾਂ ਕੋਈ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਹੈ, ਤੇ ਮੈਂ ਤੇ ਹਮੇਸ਼ਾ ਕਹਿੰਦਾ ਹੁੰਦਾ ਯਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਨਾ ਉਹ ਸ਼ਹਾਦਤ ਨੂੰ ਇੱਕ ਜਜ਼ਬੇ ਵਜੋਂ ਪ੍ਰਚਲਿਤ ਕਰੋ, ਇਕੱਲੇ ਸੋਗ ਵਜੋਂ ਨਹੀਂ।
ਹੂੰ। ਸੋਗ ਵਜੋਂ ਨਹੀਂ, ਬਿਲਕੁਲ।
ਇਹ ਲਸਾਨੀ ਜਜ਼ਬਾ ਹੈ, ਇਹ ਇਹ ਇਤਿਹਾਸ ਦੇ ਵਿੱਚ ਵਿਲੱਖਣ ਹੈ, ਨਿਆਰਾ ਹੈ।
ਚੜ੍ਹਦੀ ਕ ਚੜ੍ਹਦੀ ਕਲਾ ਵਾਲਾ ਸਾਡਾ ਧਰਮ ਹੈ, ਬਿਲਕੁਲ ਜੀ। ਹੂੰ।
ਇਸ ਜਜ਼ਬੇ ਨੂੰ ਤੇ ਚੜ੍ਹਦੀ ਕਲਾ ਨਾਲ ਜੋੜਨਾ ਚਾਹੀਦਾ।
ਹੂੰ।
ਇਹ ਸਰ ਇਤਿਹਾਸ ਦੀ ਇੱਕ ਐਸੀ ਕੁਰਬਾਨੀ ਆ ਕਿ ਜਿਹੜੀ ਮੇਰੇ ਖਿਆਲ ਦੇ ਨਾਲ ਲਾ ਮਿਸਾਲ ਜਿਹਦੇ ਅੱਗੇ ਲਾ ਸਕਦੇ ਆ ਕਿ ਲਾ ਮਿਸਾਲ।
ਜੀ ਜੀ।
ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਤੋਂ ਸਾਨੂੰ ਟਕਰਾਅ ਤੋਂ ਬਚਣ ਦੀ ਜ਼ਰੂਰਤ ਆ।
ਹੂੰ।
ਦੂਜੀ ਗੱਲ ਕਿ ਬਈ ਤੁਸੀਂ ਪੁਤਲਾ ਚਰਨ ਕੌਰ ਜੀ ਦਾ ਕਿਉਂ ਲਿਆ?
ਹਾਂਜੀ।
ਉਹ ਤੁਹਾਨੂੰ ਪਤਾ ਇਸ ਟਾਈਮ ਨਾਨ ਪੋਲੀਟੀਕਲ ਨੇ, ਸਰਪੰਚੀ ਜ਼ਰੂਰ ਕੀਤੀ ਆ।
ਹੂੰ।
ਉਹ ਬੀਬੀ ਦੁੱਖਾਂ ਚੋਂ ਕਸ਼ਟਾਂ ਚੋਂ ਗੁਜ਼ਰ ਕੇ ਕੋਈ ਮਾੜਾ ਮੋਟਾ ਹੁਣ ਸਕੂਨ ਲੈ ਰਹੀ ਹੈ, ਉਹਨੂੰ ਟਿਕਣ ਦਿਓ ਯਾਰ।
ਹੂੰ, ਉਹਨਾਂ ਦੇ ਕੋਈ ਬਹੁਤੇ ਬਿਆਨ ਵਗੈਰਾ ਜੇ ਪੁੱਛੇ ਤਾਂ ਕੁਛ ਵੀ ਨਹੀਂ ਆਉਂਦਾ।
ਨਹੀਂ ਨਹੀਂ ਉਹ ਦਿੰਦੇ ਹੀ ਨਹੀਂ ਕੋਈ ਬਿਆਨ, ਉਹ ਤੇ ਮੇਰੇ ਖਿਆਲ ਦੇ ਨਾਲ ਇੰਨੇ ਸੋਸ਼ਲੀ ਵੀ ਹੈ ਨਹੀਂ ਗਏ ਹੁਣ।
ਹਾਂ। ਹੂੰ, ਨਹੀਂ ਹੈਗੇ ਜੀ। ਹੂੰ।
ਤਾਂ ਕਹਿਣ ਦਾ ਮਤਲਬ ਹੈ ਉਸ ਬੀਬੀ ਦਾ ਪੁਤਲਾ ਫਿਰ ਜਾਂ ਤੇ ਇਹ ਹੋ ਸਕਦਾ ਕਿ ਤੁਸੀਂ ਭਾਨੇ ਦੀ ਕੋਈ ਮਾਤਾ ਦਾ ਹੋ ਸਕਦਾ ਪੁਤਲਾ ਲਿਆਉਣਾ ਹੋਵੇ ਤਾਂ ਉਹਦਾ ਲਿਆਓ, ਇਹ ਅੰਦਾਜ਼ਾ ਹੁਣ ਆਪਣਾ ਹੋ ਸਕਦਾ ਕੁਝ ਇਸ ਤਰ੍ਹਾਂ ਦੀ ਗਲਤੀ ਹੋਈ, ਪਰ ਆਪਾਂ ਇਹ ਨਹੀਂ ਕਹਿੰਦੇ ਕਿ ਇਦਾਂ ਹੀ ਹੋਇਆ ਹੋਵੇਗਾ, ਪਰ ਜੋ ਵੀ ਹੋਇਆ ਉਹ ਵੀ ਗਲਤ ਆ।
ਹੋ ਸਕਦਾ ਗਲਤੀ ਨਾਲ ਹੋ ਗਿਆ ਹੈ ਨਾ ਜੀ।
ਫਿਰ ਜੋ ਹੋਇਆ ਉਹ ਵੀ ਗਲਤ ਆ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਤੁਸੀਂ ਇੱਕ ਘਰ ਬੈਠੀ ਔਰਤ ਦਾ ਪੁਤਲਾ ਖਿੱਚੀ ਫਿਰਦੇ ਹੋ।
ਹੂੰ। ਜੀ ਜੀ। ਹੂੰ।
ਮਤਲਬ ਕਿ ਪੁਤਲਾ ਫੂਕਣ ਵਾਲਿਆਂ ਨੂੰ ਇਹ ਤੇ ਪਤਾ ਹੋਣਾ ਚਾਹੀਦਾ ਕਿ ਪੁਤਲਾ ਫੂਕਣ ਕਿਹਦਾ ਜਾ ਰਹੇ ਹੋ।
ਹੂੰ।
ਔਰ ਜੇ ਦੇਖਾ ਤੇ ਭਾਨਾ ਸਿੱਧੂ ਦੀ ਮਾਂ ਦਾ ਕੀ ਕਸੂਰ ਹੈ ਇਹਦੇ ਚ ਮੈਨੂੰ ਦੱਸੋ। ਮੈਂ ਕੋਈ ਮੰਨ ਲਓ ਕੋਈ ਚੰਗਾ ਮੰਦਾ ਕਰਦਾ, ਯਾਰ ਮੇਰੀ ਮਾਂ ਦਾ ਕੀ ਕਸੂਰ ਹੈ? ਜਾਂ ਤੇ ਉਹ ਮੈਨੂੰ ਥਾਪੀ ਦੇ ਕੇ ਤੋਰੇ ਨਾ ਕਿ ਜਾ।
ਹੂੰ।
ਮੇਰੇ ਖਿਆਲ ਦੇ ਨਾਲ ਭਾਨੇ ਸਿੱਧੂ ਦਾ ਹੁਣ ਮੈਨੂੰ ਐਗਜ਼ੈਕਟ ਪਤਾ ਨਹੀਂ, ਪਰਿਵਾਰਕ ਟ੍ਰੈਜੇਡੀ ਸ਼ਾਇਦ ਹੈ ਉਹਦੇ ਨਾਲ, ਉੱਥੇ ਦੋਨੇ ਭਰਾ ਨੇ, ਭੈਣ ਉਹਨਾਂ ਦੀ ਮੈਰਿਡ ਹੈ, ਜਿੰਨਾ ਕੋ ਮੈਂ ਉਹਦੀ ਹਿਸਟਰੀ ਜਾਣਦਾ ਵਾਂ।
ਹੂੰ। ਜੀ।
ਤਾਂ ਗੱਲ ਇਹ ਹੈ ਕਿ ਜਨਾਬ ਇਹ ਚੀਜ਼ ਤੇ ਹੋਣੀ ਹੋਣੀ ਚਾਹੀਦੀ। ਪੁਤਲਾ ਤੁਸੀਂ ਉਹਦਾ ਫੂਕੋ ਜਿਹਦੇ ਨਾਲ ਤੁਹਾਡੇ ਮਤਭੇਦ ਚੱਲ ਰਹੇ ਨੇ, ਡਿਸਪਿਊਟ ਚੱਲ ਰਿਹਾ ਹੈ, ਹੱਕ ਹੈ ਤੁਹਾਡਾ।
ਹੂੰ। ਜੀ, ਪਾਰਟੀਕੂਲਰ ਉਸ ਬੰਦੇ ਨਾਲ ਗੁੱਸਾ ਕੱਢੋ ਜਿਸ ਦਾ।
ਉਹਦੇ ਪਰਿਵਾਰਕ ਮੈਂਬਰ ਦਾ ਜਿਹੜਾ ਬੰਦਾ ਮਤਲਬ ਕਿ ਕੋਈ ਪੋਲੀਟੀਕਲੀ ਐਕਟਿਵ ਨਹੀਂ ਹੈ ਜਾਂ ਕੋਈ ਉਹ ਸੋਸ਼ਲੀ ਨਹੀਂ ਹੈ ਜਾਂ ਸੰਸਾਰ 'ਚ ਹੈ ਨਹੀਂ, ਤੇ ਉਹਦਾ ਕਿਉਂ ਪੁਤਲਾ ਫੂਕਣਾ ਯਾਰ?
ਹੂੰ।
ਇਹ ਚੀਜ਼ਾਂ ਗਲਤ ਨੇ। ਪਰ ਮੇਰਾ ਮੰਨਣਾ ਕਿ ਭਾਈ ਭਾਈਚਾਰਕ ਸਾਂਝ ਜਿਹੜੀ ਆ ਉਹ ਤੋੜਨ ਵਾਲੇ ਹਾਲੇ ਆਉਣੇ ਬਾਕੀ ਆ। ਕਿਉਂ ਤੁਸੀਂ ਪਹਿਲਾਂ ਹੀ ਉਹਨਾਂ ਲਈ ਰਾਹ ਪੱਧਰਾ ਕਰਦੇ ਜੇ, ਹਾਲੇ ਬਹੁਤ ਕੁਝ ਹੋਣਾ ਹੈ।
ਹਾਂ।
ਮੈਂ ਅੱਗੇ ਡਰਦਾ ਸੀਗਾ ਕਿ ਪੰਜਾਬ ਨੂੰ ਕਿਤੇ ਪ੍ਰਯੋਗਸ਼ਾਲਾ ਬਣਦੀ ਨਾ ਵੇਖ ਲਈਏ, ਤੇ ਮੈਨੂੰ ਲੱਗਦਾ ਕਿ ਅਸੀਂ ਆਪ ਹੀ ਪ੍ਰਯੋਗ ਕਰਦੇ ਨਹੀਂ ਨੇ ਉਦੋਂ ਤੱਕ।
ਹੂੰ। ਜੀ ਬਿਲਕੁਲ ਮਿੰਟੂ ਜੀ। ਅ, ਮੁਕੱਦਰ ਸਿੰਘ ਜੀ ਦਾ ਵੀ ਕਮੈਂਟ ਬੜਾ ਸੋਹਣਾ ਹੈ, ਕਹਿੰਦੇ ਕਿ ਜੇ ਸਾਨੂੰ ਆਪਣੇ ਧਾਰਮਿਕ ਸਮਾਗਮ ਮਨਾਉਣ ਦਾ ਹੱਕ ਹੈ ਤਾਂ ਫਿਰ ਕ੍ਰਿਸਚਨ ਭਾਈਚਾਰੇ ਨੂੰ ਵੀ ਹੈਗਾ ਕਹਿੰਦੇ।
ਨਹੀਂ, ਇਹ ਤੇ ਸੰਵਿਧਾਨ ਇਜਾਜ਼ਤ ਦਿੰਦਾ ਹੈ ਨਾ, ਉਹ ਤਾਂ ਪੁਲਿਸ ਨੇ ਦੇਖੋ ਸੰਵਿਧਾਨ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਫੰਡਾਮੈਂਟਲਸ ਦੇ ਵਿੱਚ ਜਾਂਦੇ ਹੋ, ਤੇ ਬਈ ਸਾਰਿਆਂ ਦੇ ਧਾਰਮਿਕ ਜਿਹੜੇ ਇਹ ਅਧਿਕਾਰ ਨੇ ਸੰਵਿਧਾਨ ਨੇ ਪ੍ਰੋਟੈਕਟ ਕਰਕੇ ਦਿੱਤੇ ਆ।
ਜੀ, ਸਿਧਾਂਤ ਹੈ ਸਾਡਾ। ਹੂੰ।
ਤੁਸੀਂ ਆਪਣੀ ਮਾਨਤਾ, ਪ੍ਰਚਾਰ ਸਭ ਤੁਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਰ ਸਕਦੇ ਹੋ।
ਜੀ ਜੀ।
ਠੀਕ ਹੈ ਨਾ ਜੀ? ਤਾਂ ਅਸੀਂ ਉਹ ਜੇ ਇਦਾਂ ਕਰਾਂਗੇ ਤਾਂ ਫਿਰ ਔਖਾ ਹੋ ਜਾਂਦਾ। ਨਾਰਥ ਈਸਟ ਦੇ ਵਿੱਚ ਈਸਾਈ ਜ਼ਿਆਦਾ ਨੇ, ਤਾਂ ਆਪਾਂ ਕੀ ਉਹ ਉਹ ਕਹਿਣ ਕਿ ਸਾਡੇ ਮੁਤਾਬਕ ਹੀ ਚੱਲੋ, ਖੁਸ਼ੀ ਗਮੀ ਦੇ ਹਿਸਾਬ ਨਾਲ ਦੂਜੇ ਤਿਉਹਾਰ ਨਹੀਂ ਮਨਾ ਸਕਦੇ, ਉਹ ਠੀਕ ਨਹੀਂ ਹੈ।
ਹੂੰ। ਜੀ, ਉਹ ਮੁਸ਼ਕਲ ਹੈ ਇਹ ਤੇ ਬਹੁਤ ਸੱਚੀ।
ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਚਲੋ, ਬਾਕੀ ਇੱਕ ਭਾਨੇ ਦੀ ਮੈਂ ਵੀਡੀਓ ਵੀ ਦੇਖ ਰਿਹਾ ਸੀ, ਉਹਨੂੰ ਸ਼ਾਇਦ ਹਿਰਾਸਤ 'ਚ ਲਿਆ ਗਿਆ ਜੀ।
ਤਿੰਨ ਸੌ ਸੱਤ ਦਾ ਮੁਕੱਦਮਾ ਵੀ ਦਰਜ ਹੋਇਆ, ਮਿੱਤਰ ਦੱਸ ਰਹੇ ਸੀ, ਪਿੱਛੇ ਰਹਿ ਗਿਆ ਕਮੈਂਟ, ਉਹ ਨਾਮ ਮੈਨੂੰ ਧਿਆਨ 'ਚ।
ਅੱਛਾ ਜੀ, ਮੈਂ ਇੱਕ ਛੋਟੀ ਜਿਹੀ ਨਾ ਵੀਡੀਓ ਕਲਿੱਪ ਦੇਖ ਰਿਹਾ ਸੀਗਾ ਸੁਖਮ ਸਾਹਿਬ।
ਇੱਕ ਮਸਲਾ ਕੋਈ ਰਾਜਸਥਾਨ ਦਾ ਵੀ ਸੀ ਮਿੰਟੂ ਜੀ,
ਹਾਂਜੀ, ਸ਼ਾਇਦ ਘਰ ਤੋਂ ਉਹਨੂੰ ਲਿਆ ਜਾ ਰਿਹਾ ਹਿਰਾਸਤ ਦੇ ਵਿੱਚ ਉਹ।
ਉਹ ਸ਼ਾਇਦ ਰਾਜਸਥਾਨ ਦਾ ਕੋਈ ਮਸਲਾ ਹੈ ਜੀ, ਮੈਨੂੰ ਪੂਰਾ ਨਹੀਂ ਪਤਾ ਉਹ ਕੀ ਕਾਰਨ ਹੈ, ਪਰ ਉਹ ਰਾਜਸਥਾਨ ਦਾ ਇਹ ਵੱਖਰਾ ਮਸਲਾ ਹੈ ਸ਼ਾਇਦ ਜੀ।
ਹਾਂਜੀ, ਆ ਬਿਲਕੁਲ ਗੱਲ ਤੇ ਉਹੀ ਆ ਨਾ। ਚਲੋ ਠੀਕ ਆ, ਜਿੱਥੇ ਕਿਤੇ ਵਾਤਾਵਰਨ ਦੀ ਗੱਲ ਆਉਂਦੀ ਆ, ਜਿੱਥੇ ਕਿਤੇ ਲੋਕਾਂ ਨਾਲ ਗੱਲ ਬਈ ਖੜਨ ਦੀ ਆਉਂਦੀ ਆ, ਠੀਕ ਆ, ਜਿਹੜੇ ਬੰਦੇ ਨੇ ਖੜਨਾ, ਕੋਈ ਵੀ ਬੰਦਾ ਉਹ ਆਜ਼ਾਦ ਆ, ਪਰ ਮੇਰੇ ਖਿਆਲ ਦੇ ਨਾਲ ਥੋੜਾ ਇਸ ਪਾਸੇ ਤੁਹਾਨੂੰ ਧਿਆਨ ਦੇਣ ਦੀ ਜ਼ਰੂਰਤ ਆ।
ਜੀ।
ਕੱਲਾ ਜਜ਼ਬਾਤੀ ਹੋ ਕੇ ਸਾਰੇ ਪਾਸੇ ਨਹੀਂ ਤੁਰਿਆ ਜਾਂਦਾ ਹੁੰਦਾ।
ਹੂੰ।
ਜੇ ਇਹੋ ਜਿਹੀ ਗੱਲ ਹੁੰਦੀ ਤੇ ਸਾਡੇ ਧਾਰਮਿਕ ਪੁਰਸ਼, ਧਾਰਮਿਕ ਵਿਦਵਾਨ ਉੱਤੇ ਬੈਠੇ, ਉਹ ਕਦੋਂ ਦੇ ਇਹਨਾਂ ਚੀਜ਼ਾਂ ਤੇ ਫੈਸਲਾ ਕਰ ਚੁੱਕੇ ਹੁੰਦੇ।
ਜੀ ਜੀ ਮਿੰਟੂ ਜੀ, ਖੈਰ ਚਲੋ ਜੀ, ਮੈਂ ਸਿੱਧਾ ਹੀ ਸ਼ਿਫਟ ਨਾ ਹੁਣ ਉਸੇ ਔਰ ਕਹਿ ਲਓ ਕਿ ਬਿਆਨ ਤੇ ਆਉਣਾ ਨਵਜੋਤ ਕੌਰ ਸਿੱਧੂ ਹੋਰਾਂ ਨੇ। ਤੇ ਕੱਲ ਆਪਾਂ ਜਿੰਨੀ ਕੁ ਗੱਲਬਾਤ ਕੀਤੀ ਉਹਦੇ 'ਚ ਕਾਫੀ ਧੜਾ ਧੜ ਕਰੈਕਟਰ ਉਹਦੇ ਵਿੱਚ ਐਡ ਹੋਈ ਗਏ ਤੇ ਆਪਾਂ ਤੇ ਭੰਬਲ ਭੂਸੇ 'ਚ ਵੀ ਪੈ ਗਏ ਸੀ ਕਿ ਕੌਣ ਕਿੱਧਰੋਂ ਆ ਰਿਹਾ, ਕਿਹੜੀ ਪਾਰਟੀ ਤੋਂ ਆ ਰਿਹਾ। ਪਰ ਇੱਕ ਕਰੈਕਟਰ ਹੋਰ ਇਹਦੇ ਵਿੱਚ ਐਡ ਹੋ ਗਿਆ, ਸੌਰਵ ਮਿੱਠੂ ਮੈਦਾਨ ਮੈਦਾਨ ਦੇ ਵਿੱਚ ਆ ਗਏ ਨੇ ਜੀ।
ਓਏ ਹੋਏ ਹੋਏ।
ਤੇ ਇਹ ਮੈਨੂੰ ਲੱਗਦਾ ਕਿ ਉਹ ਬੰਦਾ ਜਿਹੜਾ ਦੂਜੇ ਪਾਸੇ ਵਾਲੇ ਪਾਸੇ ਖੜਾ ਹੈ।